ਹਾਂਜੀ ਬਾਬਾ ਜੀ, ਦੱਸ ਦਿਓ ਕੀ ਮਸਲਾ ਜੋ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਵਾ, ਉਹਦੇ ਸੰਬੰਧ ਵਿੱਚ ਦੱਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜਗੀਰ ਸਿੰਘ ਸੋਹਲ, ਸਨ of Sardar Jagir Sardar Ratan Singh Sohal. ਮੈਂ ਆਪਣੇ ਨਿੱਜੀ ਕੰਮ ਵਾਸਤੇ ਪਿੰਡ ਖਰਲ ਗਿਆ ਸੀ। ਉੱਥੇ ਜਾ ਕੇ ਮੈਂ ਅਜੇ ਸਵਾ ਬਾਰਾਂ ਵਜੇ ਪਹੁੰਚਿਆ ਹੀ ਹਾਂ ਅਤੇ ਚਾਹ ਪੀਣ ਡਿਆ ਅਤੇ ਬਾਰਾਂ ਚੁਤਾਲੀ ਮਿੰਟ 'ਤੇ ਇੱਕ ਸਰਦਾਰ ਮੁੰਡਾ ਇੱਕ ਉਹ ਆਇਆ, ਉਹਨੇ ਵੇਖ ਕੇ ਚਾਹ ਚਾਬੀ ਲਾਈ ਆ, ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਚੱਲ ਗਿਆ। ਅਸੀਂ ਬਹੁਤ ਨੱਠ ਭੱਜ ਕੀਤੀ ਆ, ਸਾਨੂੰ ਪਤਾ ਨਹੀਂ ਲੱਗਾ ਵੀ ਹੁਣ ਸੀਸੀਟੀਵੀ ਕੈਮਰੇ ਕਢਾਏ ਆ, ਦੋ ਜਣੇ ਆ।
ਬਾਬਾ, ਕਿਹੜੇ ਰੰਗ ਦਾ ਮੋਟਰਸਾਈਕਲ ਆ?
ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਆ।
ਨੰਬਰ ਕਿੰਨਾ ਮੋਟਰਸਾਈਕਲ ਦਾ?
ਪੀ ਬੀ ਅਠਾਰਾਂ ਪੀ ਸਤਾਰਾਂ ਚਾਲੀ।
ਕਿੰਨੀ ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਤੁਹਾਡਾ?
ਇਹ ਪੱਚੀ ਤਰੀਕ ਨੂੰ ਹੋਇਆ ਜੀ, ਬਾਰਾਂ ਵੱਜ ਕੇ ਚੁਤਾਲੀ ਮਿੰਟ 'ਤੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵਾ?
ਮੈਂ ਬਸ ਵਾਪਸ ਘਰ ਨੂੰ ਲੱਗ ਆਉਣ ਲੱਗਾ ਅਤੇ ਮੇਰਾ ਮੋਟਰਸਾਈਕਲ ਉੱਥੇ ਨਹੀਂ ਸੀ।
ਅੱਛਾ ਜੀ, ਇਹਦੇ ਸੰਬੰਧ ਵਿੱਚ ਕੋਈ ਸੰਬੰਧਿਤ ਥਾਣੇ ਨੂੰ ਇਨਫੋਰਮੇਸ਼ਨ?
ਹਾਂਜੀ, ਉੱਥੇ ਚੌਂਕੀ ਬਰਿਆੜ ਪੈਂਦੀ, ਉੱਥੇ ਰਿਪੋਰਟ ਕਰਾਈ ਸੀ ਉੱਧਰ ਹੀ ਜਾ ਕੇ। ਹਾਂਜੀ, ਸਰਪੰਚ ਦਾ ਬੇਟਾ ਮੇਰੇ ਨਾਲ ਗਿਆ ਸੀ, ਸਰਪੰਚ ਦੇ ਘਰ ਨਹੀਂ ਮਿਲਿਆ ਉਹ ਪਿੰਡ ਦਾ, ਉਹਨਾਂ ਬੇਟਾ ਜਾ ਕੇ ਉਹਨਾਂ ਚੌਂਕੀ ਜਾ ਕੇ ਫਿਰ ਮੇਰੇ ਨਾਲ ਰਿਪੋਰਟ ਕਰਾ ਕੇ ਆਇਆ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਕਹਿੰਦਾ ਵੀ ਮੇਰਾ ਮੋਟਰਸਾਈਕਲ ਮੈਨੂੰ ਲੱਭ ਕੇ ਦਿੱਤਾ, ਮੈਂ ਅੱਗੇ ਕਿਸ਼ਤਾਂ 'ਤੇ ਲਿਆ ਸੀ ਬੜੀ ਮੁਸ਼ਕਿਲ ਦੇ ਨਾਲ, ਅਤੇ ਮੈਨੂੰ ਮੋਟਰਸਾਈਕਲ ਚਾਹੀਦਾ, ਬੰਦੇ ਫੜਨੇ ਚਾਹੀਦੇ ਆ, ਹੋਰ ਵੀ ਕਈਆਂ ਦੀ ਚੋਰੀ ਹੋ ਰਹੇ ਆ। ਇਸ ਕਰਕੇ ਮੇਰੀ ਪ੍ਰਸ਼ਾਸਨ ਤੋਂ ਮੰਗ ਆ ਵੀ ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ ਜੋ ਰਾਹਗੀਰਾਂ ਨੂੰ ਲੁੱਟ ਰਹੇ ਨੇ, ਪਰਸ ਵੀ ਖੋਹ ਰਹੇ, ਮੋਟਰਸਾਈਕਲ ਵੀ ਖੋਹ ਰਹੇ ਨੇ, ਤੇ ਮਿੰਟੋ ਮਿੰਟ ਹੀ ਕੰਮ ਕਰ ਗਾਂਹ ਗਏ ਆ। ਅਤੇ ਉਸ ਟਾਈਮ 'ਤੇ ਜਿਹੜਾ ਮੇਰਾ ਬੀ ਪੀ ਇੱਕਦਮ ਵੱਧ ਗਿਆ ਜ਼ਿਆਦਾ ਪ੍ਰੈਸ਼ਰ ਦੇ ਨਾਲ, ਫਿਰ ਉਹ ਘਰ ਵਾਲਾ ਮੁੰਡਾ ਫਿਰ ਮੈਨੂੰ ਸਾਡੇ ਰਿਸ਼ਤੇਦਾਰ ਛੱਡ ਕੇ ਗਿਆ ਮੇਰੇ ਘਰ। ਅਤੇ ਮੈਂ ਪ੍ਰਸ਼ਾਸਨ ਇਹੋ ਮੰਗ ਕਰਨਾ ਕਿ ਇਹ ਜਿਹੜਾ ਚੋਰ ਗਰੋਹ ਚੱਲਿਆ ਵਾ, ਸਰਦਾਰ ਮੁੰਡਾ ਵਾ, ਉਹਨੇ ਪਰਵਾਹ ਨਹੀਂ ਮੰਨੀ, ਹਰ ਚਲਾਉਂਦਾ ਸੀ। ਸੀ ਕੱਲ੍ਹ ਘਰਾਂ ਕਢਾ ਕੇ ਵੇਖਿਆ ਵਾ, ਦੋ ਜਣੇ ਆ ਅਤੇ ਫੋਟੋਆਂ ਸੈਂਡ ਕਰਤੀਆਂ ਪੁਲਿਸ ਨੂੰ ਸਾਰੀ ਨੂੰ, ਤੇ ਹਜੇ ਤੱਕ ਉਹ ਚੋਰ ਨਹੀਂ ਲੱਭੇ। ਅਤੇ ਪ੍ਰਸ਼ਾਸਨ ਇਹੋ ਬੇਨਤੀ ਕਰਦੇ ਹਾਂ ਕਿ ਇਹਨੂੰ ਲੱਭ ਕੇ ਇਹਨਾਂ 'ਤੇ ਸਖਤ ਕਾਨੂੰਨੀ ਕਰਦੇ, ਮੈਨੂੰ ਮੋਟਰਸਾਈਕਲ ਮੇਰਾ ਵਾਪਸ ਦਵਾਇਆ ਜਾਵੇ।
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਦੀ ਦੇਖੀ ਹੋਵੇ?
ਹਾਂਜੀ ਹਾਂਜੀ ਵੇਖਿਆ, ਕੱਲ੍ਹ ਸਾਰੇ ਕਢਾਏ, ਦੋ ਜਣੇ ਆ। ਇਕੱਲਾ ਮੁੰਡਾ ਗਿਆ, ਮੋਟਰਸਾਈਕਲ ਚਾਬੀ ਲਾਈ, ਲੈ ਕੇ ਦੌੜਨ ਦੀ ਕੀਤੀ ਉਹਨੇ, ਉਹਦੇ ਬਾਅਦ ਦੂਜਾ ਇੱਕ ਹੋਰ ਮੁੰਡਾ ਨਾਲ ਉਹਦੇ ਆ ਜਿਹੜਾ ਮੋਨਾ, ਦੋ ਇਕੱਠੇ ਮੋਟਰਸਾਈਕਲ 'ਤੇ ਗਏ ਨੇ। ਹਾਂਜੀ।